ਬਾਬਾ ਬੁੱਢਾ ਸਾਹਿਬ ਨੇ ਪਹਿਲਾ ਹੁਕਮਨਾਮਾ ਸਾਹਿਬ ਜਦੋਂ ਲਿਆ ਤੇ ਉਦੋਂ ਸਾਧ ਸੰਗਤ ਕਈ ਥਾਵਾਂ ਤੋਂ ਸੰਗਤਾਂ ਚੱਲ ਕੇ ਆਈਆਂ। ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵੱਡੇ ਵੱਡੇ ਰਾਜੇ, ਮਸੰਦ, ਗੁਰੂ ਦੀਆਂ ਪਿਆਰ ਵਾਲੀਆਂ ਸੰਗਤਾਂ ਸਾਰੇ ਆਏ, ਕਿਉਂਕਿ ਇਹ ਗੱਲ ਆਲੇ ਦੁਆਲੇ ਫੈਲ ਗਈ ਕਿ ਸਿੱਖਾਂ ਨੇ ਇੱਕ ਵੱਡਾ ਗ੍ਰੰਥ ਰਚਨਾ ਹੈ ਆਪਣਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਰੀ ਬਾਣੀ ਇਕੱਤਰ ਕੀਤੀ ਹੈ। 15 ਭਗਤਾਂ ਦੀ ਬਾਣੀ ਵਿੱਚ ਦਰਜ ਹੈ। ਸਾਧ ਸੰਗਤ, ਚਾਰ ਗੁਰੂ ਸਾਹਿਬਾਨਾਂ ਦੀ ਬਾਣੀ ਵਿੱਚ ਦਰਜ ਹੈ, ਭੱਟ ਸਾਹਿਬਾਨਾਂ ਦੀ ਬਾਣੀ ਦਰਜ ਹੈ। ਕਹਿੰਦੇ ਹਨ, ਖੁਦ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਵਿੱਚ ਪਾ ਕੇ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ। ਤੇ ਕਹਿੰਦੇ 975 ਅੰਗ ਦਾ ਇਹ ਜਿਹੜਾ ਗ੍ਰੰਥ, ਆਦਿ ਗ੍ਰੰਥ ਤਿਆਰ ਕੀਤਾ ਗਿਆ ਹੈ। ਦੋਨੋਂ ਪਾਸੇ ਮਿਲਾ ਕੇ 975 ਅੰਗ ਗਿਣਤੀ ਦੇ ਵਿੱਚ ਆਉਂਦੇ ਸਨ ਸਾਧ ਸੰਗਤ। ਜੇ ਉਹਨਾਂ ਦੀ ਉੱਦਾਂ ਗਿਣਤੀ ਕਰੀਏ ਤੇ ਤਕਰੀਬਨ 1950 ਅੰਗ ਬਣਦੇ ਹਨ ਉਸ ਮਹਾਨ ਪਵਿੱਤਰ ਆਦਿ ਗ੍ਰੰਥ ਸਾਹਿਬ ਦੇ। ਤੇ ਸਾਧ ਸੰਗਤ, ਜਿਹੜਾ ਇਹ ਪਹਿਲਾ ਪ੍ਰਕਾਸ਼ ਪੁਰਬ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕੀਤਾ 1604 ਈਸਵੀ ਦੇ ਵਿੱਚ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਹਿਲਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਵਿਖੇ ਕੀਤਾ। ਤੇ ਇਹ ਜਿਹੜਾ ਕਾਰਜ ਕਰਨ ਦਾ ਕਾਰਨ ਸਾਧ ਸੰਗਤ ਪਤਾ ਕੀ ਸੀ ਕਿ ਉਸ ਵਕਤ ਜਿਹੜੀ ਸਤਿਗੁਰੂ ਸਾਹਿਬਾਨਾਂ ਦੀ ਬਾਣੀ ਸੀ, ਧੁਰ ਕੀ ਬਾਣੀ ਸੀ, ਉਹਦੇ ਵਿੱਚ ਮਿਲਾਵਟ ਬੜੀ ਹੋਣ ਲੱਗ ਗਈ ਸੀ। ਇੱਕ ਤੇ ਪਹਿਲਾ ਕਾਰਨ ਸਾਧ ਸੰਗਤ ਜਿਹੜਾ ਪ੍ਰਿਥੀ ਚੰਦ, ਪ੍ਰਿਥੀ ਚੰਦ ਦਾ ਜਿਹੜਾ ਪੁੱਤਰ ਸੀ, ਪ੍ਰਿਥੀ ਚੰਦ ਆਪ ਤੇ ਬਾਣੀ ਨਹੀਂ ਸੀ ਲਿਖਦਾ ਸਾਧ ਸੰਗਤ, ਉਹਨੂੰ ਲਿਖਣੀ ਨਹੀਂ ਸੀ ਆਉਂਦੀ, ਪਰ ਜਿਹੜਾ ਉਹਦਾ ਪੁੱਤਰ ਮਿਹਰਬਾਨ ਸੀ, ਉਹ ਕਾਵਿ ਰਚਨਾ ਜਾਣਦਾ ਸੀ। ਤੇ ਸਾਧ ਸੰਗਤ, ਉਹਨੇ ਬਾਣੀ ਰਚਨੀ ਸ਼ੁਰੂ ਕੀਤੀ, ਉਹਨੇ ਮਹੱਲਾ ਛੇਵਾਂ ਪਾਉਣਾ ਸ਼ੁਰੂ ਕਰ ਦਿੱਤਾ। ਮਿਹਰਬਾਨ ਨੇ ਮਹੱਲਾ ਛੇਵਾਂ ਪਾਉਣਾ ਸ਼ੁਰੂ ਕਰ ਦਿੱਤਾ ਤੇ ਜਿਹੜਾ ਮਿਹਰਬਾਨ ਦਾ ਪੁੱਤਰ ਸੀ ਸਾਧ ਸੰਗਤ, ਉਹਨੇ ਅੱਗੇ ਜਦੋਂ ਆਪਣੀ ਬਾਣੀ ਰਚਨੀ ਸ਼ੁਰੂ ਕੀਤੀ, ਉਹਨੇ ਮਹੱਲਾ ਸੱਤਵਾਂ ਪਾਉਣਾ ਸ਼ੁਰੂ ਕਰ ਦਿੱਤਾ। ਇਹੀ ਗੁਰੂ ਸਾਹਿਬਾਨਾਂ ਦਾ ਜਿਹੜਾ ਕਾਰਨ ਸੀ ਕਿ ਛੇਵੇਂ ਪਾਤਸ਼ਾਹ ਤੇ ਸੱਤਵੇਂ ਪਾਤਸ਼ਾਹ ਨੇ ਬਾਣੀ ਨਹੀਂ ਰਚੀ, ਕਿਉਂਕਿ ਬਾਣੀ ਦੇ ਵਿੱਚ ਮਿਲਾਵਟ ਉਸ ਵਕਤ ਕਰਨ ਲੱਗ ਪਏ ਸੀ। ਮਿਹਰਬਾਨ ਨੇ ਮਹੱਲਾ ਛੇਵਾਂ ਪਾਇਆ ਤੇ ਮਿਹਰਬਾਨ ਦਾ ਜਿਹੜਾ ਪੁੱਤਰ ਸੀ ਹਰਜੀ, ਉਹ ਵੀ ਕਾਵਿ ਰਚਨਾ ਜਾਣਦਾ ਸੀ, ਉਹ ਮਹੱਲਾ ਸੱਤਵਾਂ ਪਾਉਂਦਾ ਸੀ। ਸਾਧ ਸੰਗਤ, ਜਿਹੜਾ ਆਪਾਂ ਇੱਕ ਪੰਕਤੀ ਪੜ੍ਹਦੇ ਹਾਂ, ਸਾਰੇ ਜਾਣੇ ਜਾਣਦੇ ਹਾਂ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਇਹ ਵੀ ਮਿਹਰਬਾਨ ਦੀ ਰਚਨਾ ਹੈ। ਇੱਕ ਨਾਨਕ ਨਾਮ ਜਹਾਜ਼ ਹੈ ਚੜ੍ਹੈ ਸੋ ਉਤਰੇ ਪਾਰ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਨਾਮ ਵਰਤਦੇ ਸੀ, ਇਹ ਹਰਜੀ ਦੀ ਪੰਕਤੀ ਹੈ, ਜਿਹੜਾ ਮਿਹਰਬਾਨ ਦਾ ਪੁੱਤਰ ਸੀ। ਪ੍ਰਿਥੀ ਚੰਦ ਦਾ ਪੁੱਤਰ ਹੈ ਮਿਹਰਬਾਨ, ਮਿਹਰਬਾਨ ਦਾ ਪੁੱਤਰ ਹੈ ਹਰਜੀ। ਸਾਧ ਸੰਗਤ, ਇਹੋ ਜਿਹੀਆਂ ਅਨੇਕਾਂ ਬਾਣੀਆਂ ਉਹਨਾਂ ਰਚੀਆਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਵਰਤ ਕੇ। ਤੇ ਸਾਧ ਸੰਗਤ, ਉਸ ਵਕਤ ਹੋਇਆ ਕਿ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰਨ ਤੋਂ ਪਹਿਲਾਂ ਜਿੱਥੇ ਸਤਿਗੁਰੂ ਜੀ ਦਾ ਪ੍ਰਕਾਸ਼ ਕਰਨਾ ਸੀ, ਉਹ ਥਾਂ ਸਤਿਗੁਰੂ ਪਾਤਸ਼ਾਹ ਜੀ ਨੇ ਬਣਾਇਆ। ਸ਼੍ਰੀ ਹਰਿਮੰਦਰ ਸਾਹਿਬ ਮਹਾਰਾਜ ਜੀ ਨੇ ਉਸਾਰੀ ਕੀਤੀ। ਸਰੋਵਰ, ਸਾਧ ਸੰਗਤ, ਜਦੋਂ ਸਰੋਵਰ ਦੀ ਉਸਾਰੀ ਕੀਤੀ, ਜਿਹੜੀ ਉੱਥੋਂ ਮਿੱਟੀ ਨਿਕਲੀ ਜਿੱਥੇ ਅੱਜ ਅਕਾਲ ਤਖਤ ਸਾਹਿਬ ਬਣਿਆ ਹੈ, ਉੱਚੇ ਥਾਂ ਤੇ, ਸਾਧ ਸੰਗਤ, ਉਹ ਸਰੋਵਰ ਦੀ ਮਿੱਟੀ ਹੈ। ਤੇ ਜਿਹੜੀ ਦਰਬਾਰ ਸਾਹਿਬ ਦੀਆਂ ਨੀਹਾਂ ਦੇ ਵਿੱਚੋਂ ਮਿੱਟੀ ਨਿਕਲੀ, ਉਹਦਾ ਕੋਠਾ ਸਾਹਿਬ ਤਿਆਰ ਕੀਤਾ ਗਿਆ। ਜਦੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਚਨਾ ਕੀਤੀ ਗਈ ਤੇ ਸੁਖਾਸਨ ਸਾਧ ਸੰਗਤ ਕੋਠਾ ਸਾਹਿਬ ਦੇ ਵਿੱਚ ਕੀਤਾ ਗਿਆ। ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਿਆਰੇ ਗੁਰਸਿੱਖਾਂ ਨੂੰ ਬੁਲਾਇਆ, ਬਾਬਾ ਬੁੱਢਾ ਸਾਹਿਬ ਗੁਰਦਾਸ ਜੀ ਨੂੰ, ਹੋਰ ਬੜੇ ਪਿਆਰ ਵਾਲੇ ਸੂਝਵਾਨ ਸਿੱਖ ਸੀ, ਉਹਨਾਂ ਨੂੰ ਬੁਲਾਇਆ, ਭਾਈ ਬੰਨੋ ਜੀ ਨੂੰ, ਜਿਨ੍ਹਾਂ ਨੇ ਕਲਮਾਂ ਘੜੀਆਂ, ਸਿਆਹੀ ਬਣਾਈ। ਸਾਧ ਸੰਗਤ, ਇਹੋ ਜਿਹੇ ਬੜੇ ਪਿਆਰ ਵਾਲੇ ਸਿੱਖ ਬੁਲਾਏ ਗਏ। ਤੇ ਸਾਧ ਸੰਗਤ, ਪਹਿਲਾਂ ਸਤਿਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਖਿਆ ਕਿ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਲੈ ਕੇ ਬੜੀ ਬਾਣੀ ਮਿਕਸ ਹੋ ਰਹੀ ਹੈ, ਜਿਹੜੀ ਸੰਗਤ ਹੈ, ਸੰਗਤ ਨੂੰ ਭੁਲੇਖਾ ਬੜਾ ਪੈਂਦਾ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਿ ਹੁਣ ਅਸੀਂ ਐਸਾ ਗ੍ਰੰਥ ਰਚਾਂਗੇ ਜਿਹਦੇ ਵਿੱਚ ਕੋਈ ਮਿਲਾਵਟ ਨਹੀਂ ਕਰ ਸਕੇਗਾ। ਸਾਧ ਸੰਗਤ, ਹਰੇਕ ਸ਼ਬਦ ਦੇ ਪਿੱਛੇ ਸ਼ਬਦ ਦੀ ਗਿਣਤੀ, ਸਾਧ ਸੰਗਤ, ਸਾਰਾ ਕੁਝ ਲਿਖਿਆ ਹੋਇਆ ਹੈ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ। ਕੋਈ ਇੱਕ ਵੀ ਅੱਖਰ ਵੱਧ ਘੱਟ, ਸਿਹਾਰੀ ਬਿਹਾਰੀ ਵੀ ਘਟਾ ਵਧਾ ਨਹੀਂ ਸਕਦਾ।
ਤੇ ਸਾਧ ਸੰਗਤ, ਪਹਿਲਾਂ ਸਤਿਗੁਰੂ ਪਾਤਸ਼ਾਹ ਜੀ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਪੁੱਤਰ ਦੇ ਕੋਲ ਜਿਹੜੀ ਬਾਣੀ ਸੀ, ਪੋਥੀਆਂ ਸਨ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਿਹੜੀਆਂ ਪੋਥੀਆਂ ਸੀ, ਉਹ ਬਾਬਾ ਮੋਹਣੀ ਜੀ ਨੂੰ ਦੇ ਦਿੱਤੀਆਂ ਸੀ। ਬਾਬਾ ਮੋਹਣੀ ਜੀ ਨੂੰ ਆਖਿਆ ਸੀ ਕਿ ਜਦੋਂ ਪੰਜਵੀਂ ਜੋਤ ਧੰਨ ਗੁਰੂ ਅਰਜਨ ਦੇਵ ਮਹਾਰਾਜ ਤੁਹਾਡੇ ਕੋਲੋਂ ਬਾਣੀ ਲੈਣ ਆਉਣਗੇ, ਉਦੋਂ ਤੁਸੀਂ ਇਹ ਵਾਲੀਆਂ ਪੋਥੀਆਂ ਜਿਹੜੀਆਂ ਹਨ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਦੇਣੀਆਂ ਹਨ। ਸਾਧ ਸੰਗਤ, ਗੁਰੂ ਜਾਣਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਤਾਂਹੀਓ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਹ ਵਾਲਾ ਸ਼ਬਦ ਪਹਿਲਾਂ ਹੀ ਨਟ ਰਾਗ ਦੇ ਵਿੱਚ ਉਚਾਰਨ ਕਰ ਦਿੱਤਾ ਸੀ ਕਿ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰ। ਸਾਧ ਸੰਗਤ, ਇਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ। ਪਹਿਲਾਂ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਚਨਾ ਕਰਨ ਤੋਂ ਪਹਿਲਾਂ ਆਖ ਦਿੱਤਾ ਸੀ, ਜਿਹੜੀ ਗੁਰਸਿੱਖਾਂ ਦਾ ਗੁਰੂ ਹੈ ਉਹ ਬਾਣੀ ਹੈ। ਬਾਣੀ ਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਨੇ ਬਾਣੀ ਦਾ ਬੜਾ ਸਤਿਕਾਰ ਕਰਦੇ ਸੀ। ਤੇ ਬਾਬਾ ਮੋਹਣੀ ਜੀ ਦੇ ਕੋਲ ਸਾਧ ਸੰਗਤ ਪਹਿਲਾਂ ਜਦੋਂ ਨਾ ਇਹ ਸਾਰੀ ਸਲਾਹ ਕੀਤੀ ਸਤਿਗੁਰੂ ਪਾਤਸ਼ਾਹ ਜੀ ਨੇ, ਕਹਿੰਦੇ ਪਹਿਲਾਂ ਭਾਈ ਗੁਰਦਾਸ ਜੀ ਗਏ। ਬਾਬਾ ਮੋਹਣੀ ਜੀ ਬੜੀ ਬੰਦਗੀ ਵਾਲੀ ਆਤਮਾ ਸੀ। ਸਾਧ ਸੰਗਤ, ਉਹ ਉੱਥੇ ਬੈਠ ਕੇ ਆਪਣੇ ਚੁਬਾਰੇ ਦੇ ਵਿੱਚ ਬਾਣੀ ਪੜ੍ਹਦੇ ਸਨ, ਸਮਾਧੀ ਦੇ ਵਿੱਚ ਲੀਨ ਹੋ ਜਾਂਦੇ ਸਨ। ਪਹਿਲਾਂ ਭਾਈ ਗੁਰਦਾਸ ਜੀ ਗਏ, ਸਾਧ ਸੰਗਤ, ਕਹਿੰਦੇ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ, ਕਿਉਂਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਹੁਕਮ ਸੀ, ਜਦੋਂ ਪੰਜਵੀਂ ਜੋਤ ਆਏਗੀ ਤੁਹਾਡੇ ਕੋਲੋਂ ਬਾਣੀ ਲੈਣ, ਉਹਨਾਂ ਨੂੰ ਹੀ ਤੁਸੀਂ ਇਹ ਪੋਥੀਆਂ ਸੌਂਪਣੀਆਂ ਹਨ, ਹੋਰ ਕਿਸੇ ਨੂੰ ਨਹੀਂ ਸੌਂਪਣੀਆਂ। ਤੇ ਫਿਰ ਸਾਧ ਸੰਗਤ, ਬਾਬਾ ਬੁੱਢਾ ਸਾਹਿਬ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲੋਂ ਆਗਿਆ ਲੈ ਕੇ ਗਏ, ਉਦੋਂ ਵੀ ਬਾਬਾ ਮੋਹਣੀ ਜੀ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਸਾਧ ਸੰਗਤ। ਕਿਉਂ? ਸਤਿਗੁਰੂ ਪਾਤਸ਼ਾਹ ਜੀ ਦਾ ਹੁਕਮ ਸੀ। ਤੇ ਫਿਰ ਕਹਿੰਦੇ ਸਤਿਗੁਰੂ ਪਾਤਸ਼ਾਹ ਜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਗੁਰਸਿੱਖਾਂ ਨੂੰ ਨਾਲ ਲੈ ਕੇ ਸਾਧ ਸੰਗਤ ਸੰਗਤਾਂ ਨਾਲ ਗਈਆਂ ਹਨ। ਕਹਿੰਦੇ ਹਨ ਬਾਬਾ ਮੋਹਣੀ ਜੀ ਦੇ ਅਸਥਾਨਾਂ ਤੇ ਜਦੋਂ ਗਏ, ਉੱਥੇ ਜਾ ਕੇ ਸਤਿਗੁਰੂ ਪਾਤਸ਼ਾਹ ਜੀ ਨੇ ਬਾਣੀ ਪੜ੍ਹੀ। ਕਹਿੰਦੇ ਭੁੰਜੇ ਬੈਠ ਗਏ, ਉੱਥੇ ਕੋਈ ਚਾਦਰ ਨਹੀਂ ਵਿਛਾਈ। ਉੱਥੇ ਇਸੇ ਪ੍ਰਕਾਰ ਬੈਠ ਕੇ ਸਤਿਗੁਰੂ ਪਾਤਸ਼ਾਹ ਜੀ ਨੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੰਗਤਾਂ ਦੇ ਨਾਲ ਬਾਣੀ ਪੜ੍ਹੀ। ਤੇ ਉੱਥੇ ਸਾਧ ਸੰਗਤ, ਇਤਿਹਾਸਕਾਰ ਇਹ ਵੀ ਕਹਿੰਦੇ ਹਨ, ਜਿਹੜਾ ਉਹ ਪਾਵਨ ਪਵਿੱਤਰ ਸ਼ਬਦ ਹੈ, ਮੋਹਣ ਤੇਰੇ ਉੱਚੇ ਮੰਦਰ, ਇਹ ਅਕਾਲ ਪੁਰਖ ਨੂੰ ਸੰਬੋਧਨ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਉੱਥੇ ਹੀ ਇਹ ਸ਼ਬਦ ਉਚਾਰਨ ਕੀਤਾ ਸੀ। ਸਾਧ ਸੰਗਤ, ਪਰ ਅਕਾਲ ਪੁਰਖ ਨੂੰ ਸੰਬੋਧਨ ਕੀਤਾ ਉਸ ਸ਼ਬਦ ਦੇ ਵਿੱਚ। ਤੇ ਕਹਿੰਦੇ ਫਿਰ ਬਾਬਾ ਮੋਹਣੀ ਜੀ ਨੂੰ ਐਸੀ ਸੱਟ ਮਾਰੀ ਉਹ ਸ਼ਬਦ ਦੇ ਵਿੱਚ, ਕਿ ਤੁਹਾਡੇ ਦਰ ਤੇ ਪਹਿਲਾਂ ਸੰਤ ਮਹਾਂਪੁਰਖ ਵੀ ਆਏ ਤੇ ਹੁਣ ਸੰਗਤਾਂ ਆਈਆਂ ਹਨ। ਤੇ ਕਹਿੰਦੇ ਬਾਬਾ ਮੋਹਣੀ ਜੀ ਨੇ ਦਰਵਾਜ਼ਾ ਖੋਲ੍ਹਿਆ। ਖੋਲ੍ਹ ਕੇ ਸਾਧ ਸੰਗਤ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਨਮਸਕਾਰ ਕੀਤੀ। ਤੇ ਬਾਬਾ ਮੋਹਣੀ ਜੀ ਸਾਧ ਸੰਗਤ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਾਮਾ ਲੱਗਦੇ ਹਨ। ਮਾਮਾ ਜੀ ਲੱਗਦੇ ਹਨ ਤੇ ਸਾਧ ਸੰਗਤ ਗੁਰੂ ਪਦ ਦਾ ਇੰਨਾ ਸਤਿਕਾਰ ਹੈ। ਕਹਿੰਦੇ ਮਾਮਾ ਜੀ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਨਮਸਕਾਰ ਕੀਤੀ, ਗੁਰੂ ਜੋਤ ਨੂੰ। ਤੇ ਕਹਿੰਦੇ ਹਨ ਬੜੇ ਸਤਿਕਾਰ ਦੇ ਨਾਲ ਜਿਹੜੀਆਂ ਪੋਥੀਆਂ ਦੀ ਸੰਭਾਲ ਉਹ ਕਰਦੇ ਸਨ, ਪੋਥੀ ਪਰਮੇਸ਼ਰ ਕਾ ਥਾਨ। ਸਾਧ ਸੰਗਤ ਬੜੇ ਅਦਬ ਦੇ ਨਾਲ ਧੰਨ ਗੁਰੂ ਨਾਨਕ ਦੇਵ ਮਹਾਰਾਜ, ਧੰਨ ਗੁਰੂ ਅੰਗਦ ਦੇਵ ਮਹਾਰਾਜ, ਅਮਰਦਾਸ ਮਹਾਰਾਜ ਜੀ ਦੀ ਜਿਹੜੀ ਉਹ ਬਾਣੀ ਸੀ, ਸਾਧ ਸੰਗਤ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਦਿੱਤੀ। ਤੇ ਸਾਧ ਸੰਗਤ ਫਿਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸਿੱਖਾਂ ਦੇ ਨਾਲ ਇਹ ਸਲਾਹ ਕਰਦੇ ਹਨ, ਜਿਹੜੀ ਇਹ ਬਾਣੀ ਹੈ, ਪਾਵਨ ਪਵਿੱਤਰ ਗ੍ਰੰਥ ਰਚਨਾ ਹੈ, ਇਹਦੇ ਵਾਸਤੇ ਸਾਨੂੰ ਵਿਸ਼ੇਸ਼ ਥਾਂ ਚਾਹੀਦੀ ਹੈ। ਵਿਸ਼ੇਸ਼ ਥਾਂ ਸਾਧ ਸੰਗਤ ਚੁਣੀ ਗਈ ਰਾਮਸਰ। ਕਹਿੰਦੇ ਬੜਾ ਰਮਣੀਕ ਥਾਂ ਸੀ। ਸਤਿਗੁਰੂ ਪਾਤਸ਼ਾਹ ਜੀ ਨੇ ਰਾਮਸਰ ਸਰੋਵਰ ਉੱਥੇ ਉਸਾਰੀ ਕੀਤੀ। ਸਾਧ ਸੰਗਤ ਉੱਥੇ ਸਤਿਗੁਰੂ ਜੀ ਨੇ ਆਦਿ ਗ੍ਰੰਥ ਸਾਹਿਬ ਦੀ ਰਚਨਾ ਕੀਤੀ। ਸਾਧ ਸੰਗਤ ਭਾਈ ਗੁਰਦਾਸ ਜੀ ਸਤਿਗੁਰੂ ਪਾਤਸ਼ਾਹ ਜੀ ਬਾਣੀ ਉਚਾਰਦੇ ਹਨ, ਭਾਈ ਗੁਰਦਾਸ ਜੀ ਲਿਖਦੇ ਹਨ, ਭਾਈ ਬੰਨੋ ਜੀ ਸਾਧ ਸੰਗਤ ਜਿਨ੍ਹਾਂ ਨੇ ਕਲਮਾਂ ਘੜੀਆਂ, ਸਿਆਹੀ ਬਣਾਈ, ਉਹ ਨਾਲ ਦੀ ਨਾਲ ਹੋਰ ਇੱਕ ਦੋ ਗੁਰਸਿੱਖ ਪਿਆਰ ਵਾਲੇ ਬੈਠੇ ਹਨ, ਉਹ ਨਾਲ ਦੀ ਨਾਲ ਹੋਰ ਵੀ ਉਤਾਰਾ ਕਰ ਰਹੇ ਹਨ। ਕੱਲੀ ਇੱਕ ਪਾਵਨ ਬੀੜ ਨਹੀਂ ਉੱਥੇ ਉਸਾਰੀ ਕੀਤੀ ਸਾਧ ਸੰਗਤ, ਉੱਥੇ ਨਾਲ ਦੀ ਨਾਲ ਹੋਰ ਵੀ ਜਿਹੜਾ ਭਾਈ ਗੁਰਦਾਸ ਜੀ ਲਿਖਦੇ ਹਨ, ਉਹ ਨਾਲ ਦੀ ਨਾਲ ਹੋਰ ਅੰਗਾਂ ਦੇ ਉੱਤੇ ਸਾਧ ਸੰਗਤ ਉਤਾਰਾ ਕਰੀ ਜਾ ਰਹੇ ਹਨ ਬਾਣੀ ਦਾ। ਤੇ ਸਾਧ ਸੰਗਤ ਉੱਥੇ ਰਾਮਸਰ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਪਾਵਨ ਪਵਿੱਤਰ ਬਾਣੀ ਨੂੰ ਰਚਿਆ। ਸਾਧ ਸੰਗਤ 1604 ਦੇ ਵਿੱਚ ਰਾਮਸਰ ਸਾਹਿਬ ਤੋਂ ਕਹਿੰਦੇ ਬੜੇ ਸਤਿਕਾਰ ਦੇ ਨਾਲ ਪੀੜ੍ਹਾ ਸਾਹਿਬ ਦੇ ਉੱਤੇ ਧੰਨ ਗੁਰੂ ਆਦਿ ਗ੍ਰੰਥ ਸਾਹਿਬ ਜੀ ਦਾ ਸਰੂਪ ਸਜਾਇਆ ਗਿਆ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪ ਘੋੜੇ ਬਣੇ ਹਨ। ਸਾਧ ਸੰਗਤ ਉਸ ਵਕਤ ਪਾਵਨ ਬਾਣੀ ਨੂੰ ਲੈ ਕੇ ਜਾਣ ਦੇ ਵਾਸਤੇ ਗੁਰਸਿੱਖ ਕਹਿੰਦੇ ਹਨ, ਪਾਤਸ਼ਾਹ, ਪਾਲਕੀ ਸਾਹਿਬ ਆਪਾਂ ਤਿਆਰ ਕਰ ਲੈਂਦੇ ਹਾਂ, ਇੱਕ ਪਾਲਕੀ ਸਾਹਿਬ ਤੁਹਾਡੇ ਵਾਸਤੇ ਤੇ ਇੱਕ ਆਦਿ ਗ੍ਰੰਥ ਸਾਹਿਬ ਦੇ ਵਾਸਤੇ। ਪਰ ਪਾਤਸ਼ਾਹ ਜੀ ਕਹਿੰਦੇ ਹਨ, ਨਹੀਂ। ਸਤਿਗੁਰੂ ਜੀ ਨੇ ਪੈਰਾਂ ਦੇ ਵਿੱਚ ਕੋਈ ਜੋੜਾ ਨਹੀਂ ਪਾਇਆ। ਭਾਈ ਬੰਨੋ ਜੀ ਢੋਲਕੀ ਵਜਾਉਂਦੇ ਹਨ ਸਾਧ ਸੰਗਤ, ਭਾਈ ਗੁਰਦਾਸ ਜੀ ਨਾਲ ਹਨ, ਬਾਬਾ ਬੁੱਢਾ ਸਾਹਿਬ ਚੌਰ ਸਾਹਿਬ ਕਰਦੇ ਹਨ, ਸਾਧ ਸੰਗਤ ਸੰਗਤਾਂ ਨਾਲ ਹਨ। ਬਾਣੀ ਪੜ੍ਹਦੇ ਪੜ੍ਹਦੇ ਰਾਮਸਰ ਸਾਹਿਬ ਤੋਂ ਸਾਧ ਸੰਗਤ ਧੰਨ ਗੁਰੂ ਆਦਿ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਸ੍ਰੀ ਹਰਿਮੰਦਰ ਸਾਹਿਬ ਵਿਖੇ ਲਿਆਂਦਾ ਗਿਆ।
ਉੱਥੇ ਲਿਆ ਕੇ ਸਤਿਗੁਰੂ ਜੀ ਦਾ ਸਰੂਪ ਫਿਰ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਨੂੰ ਅੱਗੇ ਕੀਤਾ ਕਿ ਬਾਬਾ ਬੁੱਢਾ ਸਾਹਿਬ ਕਹਿੰਦੇ ਹਨ, ਬਾਬਾ ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼, ਸੁਣੈ ਸਭ ਪੰਥ। ਕਹਿੰਦੇ ਹਨ, ਇਹ ਸਤਿਗੁਰੂ ਪਾਤਸ਼ਾਹ ਜੀ ਨੇ ਹੁਕਮ ਕੀਤਾ ਬਾਬਾ ਬੁੱਢਾ ਸਾਹਿਬ ਨੂੰ। ਬਾਬਾ ਬੁੱਢਾ ਸਾਹਿਬ ਨੇ ਪਹਿਲਾ ਹੁਕਮਨਾਮਾ ਸਾਹਿਬ ਲਿਆ, ਜਿਹੜਾ ਆਪਾਂ ਸ਼ਬਦ ਸਰਵਣ ਕਰਕੇ ਹਟੇ ਹਾਂ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ। ਸਾਧ ਸੰਗਤ, ਇਹ ਸਤਿਗੁਰੂ ਪਾਤਸ਼ਾਹ ਜੀ ਨੇ ਵਿਸ਼ੇਸ਼ ਉਪਰਾਲਾ ਕੀਤਾ, ਸਾਡੇ ਉੱਤੇ ਤਰਸ ਕੀਤਾ। ਅੱਜ ਸਾਧ ਸੰਗਤ ਵੇਖੋ, ਨਾਲ ਹੀ ਉਸ ਵਕਤ ਸਤਿਗੁਰੂ ਪਾਤਸ਼ਾਹ ਜੀ ਨੇ ਜਿਹੜਾ ਗ੍ਰੰਥੀ ਪਹਿਲਾ ਬੁੱਢਾ ਸਾਹਿਬ ਨੂੰ ਪਹਿਲੇ ਗ੍ਰੰਥੀ ਸਾਹਿਬ ਸਾਜਿਆ। ਉੱਥੋਂ ਫਿਰ ਸਾਧ ਸੰਗਤ ਗੁਰਸਿੱਖਾਂ ਨੂੰ ਇਹ ਸਤਿਗੁਰੂ ਜੀ ਨੇ ਹੁਕਮ ਕਰ ਦਿੱਤਾ ਕਿ ਤੁਸੀਂ ਆਪ ਬਾਣੀ ਪੜ੍ਹਨੀ ਹੈ, ਸਰਵਣ ਕਰਨੀ ਹੈ, ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਕੀਰਤਨ ਗਾਉਣੇ ਹਨ। ਸਾਧ ਸੰਗਤ, ਫਿਰ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਪਾਵਨ ਗ੍ਰੰਥ ਸਾਡੇ ਉੱਤੇ ਤਰਸ ਕਰਕੇ ਸਾਨੂੰ ਸੌਂਪਿਆ ਸਾਧ ਸੰਗਤ, ਜਿਸ ਦੇ ਵਿੱਚ ਸਾਧ ਸੰਗਤ 30 ਰਾਗਾਂ ਦੇ ਵਿੱਚ ਬਾਣੀ ਸੀ ਉਸ ਵਕਤ। ਫਿਰ ਬਾਅਦ ਵਿੱਚ ਸਾਧ ਸੰਗਤ ਸੰਪੂਰਨਤਾ ਕੀਤੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 1706 ਦੇ ਵਿੱਚ ਸਾਧ ਸੰਗਤ। ਫਿਰ ਜਿਹੜੀ ਗੁਰਤਾ ਗੱਦੀ ਦਿੱਤੀ ਗਈ ਸਾਧ ਸੰਗਤ, ਉਹ ਦਿੱਤੀ ਗਈ 1708 ਦੇ ਵਿੱਚ ਨੰਦੇੜ ਸਾਹਿਬ, ਸੰਪੂਰਨਤਾ ਕੀਤੀ ਗਈ ਦਮਦਮਾ ਸਾਹਿਬ। ਸਾਧ ਸੰਗਤ, ਤੇ ਇਹ ਸਤਿਗੁਰੂ ਪਾਤਸ਼ਾਹ ਜੀ ਨੇ ਸਾਡੇ ਉੱਤੇ ਤਰਸ ਕੀਤਾ। ਆਓ ਸਾਧ ਸੰਗਤ, ਹੁਣ ਇੱਕ ਸ਼ਬਦ ਪੜ੍ਹ ਕੇ ਆਪਾਂ ਖਿਮਾ ਦੇ ਜਾਚਕ ਹੋ ਜਾਵਾਂਗੇ ਜੀ। ਸਾਰੀਆਂ ਸੰਗਤਾਂ ਵਧਾਈ ਦੀਆਂ ਪਾਤਰ ਹੋ, ਜੋ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆ ਕੇ ਇਸ ਪਾਵਨ ਪਵਿੱਤਰ ਦਿਹਾੜੇ ਨੂੰ ਮਨਾ ਰਹੇ ਹੋ।